उनका भी उसी तरह से उनको पनिशमेंट मिलना चाहिए।
ਇਹ ਹੋ ਨਹੀਂ ਸਕਦਾ, ਇਹ ਹੋ ਰਿਹਾ ਹੈਗਾ, ਇਹ ਹੋ ਰਿਹਾ ਹੈਗਾ। ਪਹਿਲੇ ਰੇਪ ਤੇ ਮਰਡਰ ਨੂੰ ਸੁਸਾਈਡ ਕਹਿੰਦੇ ਹੈਗੇ। ਡਾਕਟਰ ਨਾਲ ਉਹਦੇ ਵਰਕ ਪਲੇਸ ਤੇ ਜਿੱਥੇ ਉਹ ਡਿਊਟੀ ਕਰ ਰਹੀ ਸੀਗੀ, ਉੱਥੇ ਹੀ ਇਹ ਘਟਨਾ ਵਾਪਰ ਗਈ। ਇਸ ਤੋਂ ਬਾਅਦ ਆਪਾਂ ਸੋਚ ਰਹੇ ਹਾਂ ਕਿ ਮਤਲਬ ਉਸ ਤੋਂ ਬਾਅਦ ਸਾਡੇ ਦਿਮਾਗ ਵਿੱਚ ਖਿਆਲਾਤ ਆ ਰਹੇ ਹੈ ਕਿ ਕਿੱਥੇ ਵੀ ਕੁਝ ਵੀ ਹੋ ਸਕਦਾ ਹੈਗਾ। ਹਰ ਬੰਦੇ ਨੂੰ ਬੋਲਣਾ ਚਾਹੀਦਾ ਤਾਂ ਕਿ ਹਰ ਬੰਦਾ ਬੋਲੇ ਤੇ ਆਪਾਂ ਆਪਣਾ ਕੰਮ ਕਰੀਏ ਜਾ ਕੇ।
ਦੇਸ਼ ਭਰ ਦੇ ਵਿੱਚ ਡਾਕਟਰ ਹੜਤਾਲ ਤੇ ਚੱਲ ਰਹੇ ਨੇ, ਪ੍ਰਦਰਸ਼ਨ ਕੀਤਾ ਜਾ ਰਿਹਾ ਕਿਉਂਕਿ ਕਲਕੱਤਾ ਦੇ ਵਿੱਚ ਜੋ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ ਤਾਂ ਡਾਕਟਰ ਕਹਿੰਦੇ ਨੇ ਕਿ ਸਾਡੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਜਾਵੇ। ਅਸੀਂ PGI ਚੰਡੀਗੜ੍ਹ ਦੇ ਵਿੱਚ ਹਾਂ ਤਾਂ ਇੱਥੇ ਵੀ ਜਿਹੜਾ ਇਹ ਪ੍ਰਦਰਸ਼ਨ ਡਾਕਟਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਔਰ ਹੜਤਾਲ ਤੇ ਚੱਲ ਰਹੇ ਨੇ ਸਾਰੇ ਦੇ ਸਾਰੇ ਡਾਕਟਰ ਜੋ ਨੇ, ਔਰ ਸਿੱਧੇ ਤੌਰ ਤੇ ਮੰਗ ਹੈ ਕਿ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਜਾਵੇ ਔਰ ਜਿਹੜੇ ਉੱਥੋਂ ਦੇ ਦੋਸ਼ੀ ਹੈਗੇ ਨੇ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਜਾਂਚ ਜਿਹੜੀ ਹੈ ਉਹ ਪਹਿਲਾਂ ਉਥੋਂ ਦੀ ਲੋਕਲ ਪੁਲਿਸ ਕਰਦੀ ਹੈ, ਪੁਲਿਸ ਤੋਂ ਬਾਅਦ CBI ਨੂੰ ਇਸ ਦੀ ਜਾਂਚ ਦੇ ਦਿੱਤੀ ਜਾਂਦੀ ਹੈ ਔਰ ਸੁਪਰੀਮ ਕੋਰਟ ਜਿਹੜਾ ਉਸ ਦਾ ਸੂ ਮੋਟੋ ਲੈਂਦਾ ਹੈ। ਤਾਂ ਤਮਾਮ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਫੇਅਰ ਇਨਵੈਸਟੀਗੇਸ਼ਨ ਔਰ ਜੋ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੀ ਮੰਗ ਵੀ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪ੍ਰਦਰਸ਼ਨ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ PGI ਦੇ ਡਾਕਟਰ ਜਿਹੜੇ ਨੇ, ਇਹ ਸਾਰੇ ਦੇ ਸਾਰੇ ਡਾਕਟਰ ਜਿਹੜੇ ਨੇ PGI ਦੇ ਹੈ ਔਰ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ।
Justice! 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 CPA! CPA! CPA!
ਤਾਂ ਪ੍ਰਦਰਸ਼ਨ ਦੇ ਵਿੱਚ ਸਿੱਧੇ ਤੌਰ ਤੇ ਨਾਅਰੇਬਾਜ਼ੀ ਦੇ ਵਿੱਚ ਇੱਕ ਸੰਕੇਤ ਦੇਣ ਦੀ ਕੋਸ਼ਿਸ਼ ਹੀ ਹੁੰਦੀ ਹੈ ਔਰ ਉਸ ਦੇ ਵਿੱਚ ਇੱਕ ਨਾਰਾਜ਼ਗੀ ਇਹ ਵੀ ਹੈ ਡਾਕਟਰਾਂ ਨੂੰ ਕਿ ਪੂਰੇ ਦੇਸ਼ ਦੇ ਵਿੱਚ ਇਹ ਪ੍ਰਦਰਸ਼ਨ ਕਿਉਂ ਨਹੀਂ ਉੱਠਿਆ, ਕਿ ਦੇਸ਼ ਦੀ ਜਨਤਾ ਭੜਕੀ ਕਿਉਂ ਨਹੀਂ, ਕਿਉਂਕਿ ਇਹ ਬਹੁਤ ਦਰਿੰਦਗੀ ਵਾਲਾ ਮਸਲਾ ਸੀ। ਕੋਈ ਡਾਕਟਰ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। जस्टिस के अलावा और क्या क्या डिमांड्स हैं आपको यहाँ PGI में?
एक तो नहीं, जस्टिस भी चाहिए और दूसरा एक जो अथॉरिटीज़ उनके जिन्होंने ये चीज़ को सुसाइड का वो दे रहे थे, हाँ, तो उनको भी उनका भी उसी तरह से उनको पनिशमेंट मिलना चाहिए।
अभी सुप्रीम कोर्ट ने इसका सुमोटो भी लिया उसके बारे में।
हाँ, तो अच्छी बात है, एटलीस्ट कुछ तो फ़र्क पड़ रहा है आंदोलन का। हाँ, तो देखते हैं सुप्रीम कोर्ट कैसे उसको डील करता है। बाकी दूसरा हमारा डिमांड है CPA। CPA मतलब सेंट्रल प्रोटेक्शन एक्ट, जो कि एवरी मेडिकल स्टाफ के लिए एक सुरक्षा वलय जैसा होगा, ठीक है, तो हम वही चाहते हैं।
ਤੁਹਾਨੂੰ ਕੀ ਦਿੱਕਤਾਂ ਹੈਗੀਆਂ ਨੇ ਕੋਈ ਇਦਾਂ ਦੀਆਂ? ਕਿਉਂਕਿ ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ, ਬਹੁਤ ਦਰਿੰਦਗੀ ਵਾਲੀ ਘਟਨਾ ਸੀ। ਤੁਸੀਂ ਐਜ਼ ਅ ਫੀਮੇਲ ਕੀ ਮਹਿਸੂਸ ਕਰਦੇ ਹੋ ਕਿ ਸੁਰੱਖਿਆ ਦੇ ਵਿੱਚ ਕਮੀ ਹੈ ਇੱਥੇ ਜਾਂ ਬਾਕੀ ਹਸਪੀਟਲ ਦੇ ਵਿੱਚ ਕੀ ਐਕਸਟਰਾ ਹੋਣਾ ਚਾਹੀਦਾ?
PGI 'ਚ ਤਾਂ ਮੈਨੂੰ ਮਤਲਬ ਕਿ ਹਜੇ ਤੱਕ ਇੱਦਾਂ ਕਦੇ ਫੀਲ ਨਹੀਂ ਹੋਇਆ। ਆਪਾਂ ਬਹੁਤ ਇੱਥੇ ਸੇਫ ਫੀਲ ਕਰਦੇ ਹੈਗੇ, ਬਟ ਹੁਣ ਜੋ ਇਹ ਘਟਨਾ ਹੋਈ ਹੈ, ਇੱਕ ਡਾਕਟਰ ਨਾਲ ਉਹਦੇ ਵਰਕ ਪਲੇਸ 'ਤੇ ਜਿੱਥੇ ਉਹ ਡਿਊਟੀ ਕਰ ਰਹੀ ਸੀਗੀ, ਉੱਥੇ ਹੀ ਇਹ ਘਟਨਾ ਵਾਪਰ ਗਈ। ਮਤਲਬ ਉਸ ਤੋਂ ਬਾਅਦ ਸਾਡੇ ਦਿਮਾਗ ਵਿੱਚ ਖਿਆਲਾਤ ਆ ਰਹੇ ਹੈ ਕਿ ਕਿੱਥੇ ਵੀ ਕੁਝ ਵੀ ਹੋ ਸਕਦਾ ਹੈਗਾ, ਜੇ ਉੱਥੇ ਹੋ ਸਕਦਾ ਹੈਗੇ। ਇਸ ਵਿਸ਼ੇ ਤੇ ਜਿੱਥੇ ਜਿੱਥੇ ਸਾਨੂੰ ਥੋੜ੍ਹੀ ਬਹੁਤ ਕਮੀ ਲੱਗ ਰਹੀ ਸੀਗੀ ਕਿ ਜਿੱਥੇ ਜ਼ਿਆਦਾ ਸੀਸੀਟੀਵੀ ਕੈਮਰੇ ਹੋ ਸਕਦੇ ਹੈ, ਜ਼ਿਆਦਾ ਗਾਰਡਸ ਆਪਾਂ ਰੱਖ ਸਕਦੇ ਆ, ਪਾਰਕਿੰਗ ਏਰੀਆ 'ਚ ਜ਼ਿਆਦਾ ਪ੍ਰੋਟੈਕਸ਼ਨ ਵਾਸਤੇ ਔਰ ਸਿਕਿਉਰਿਟੀ ਗਾਰਡਸ ਰੱਖ ਸਕਦੇ ਆ, ਉਹ ਆਪਣੀਆਂ ਡਿਮਾਂਡਸ ਸਾਡੇ ਟੀਮ ਨੇ ਐਡਮਿਨਿਸਟ੍ਰੇਸ਼ਨ ਨੂੰ ਦੇ ਦਿੱਤੀਆਂ ਹੈਗੀਆਂ ਤੇ ਉਹਨਾਂ ਦਾ ਬਹੁਤ ਪੋਜ਼ਿਟਿਵ ਰਿਸਪੌਂਸ ਹੈ ਇਹਦੇ ਤੇ।
ਜਿਸ ਤਰ੍ਹਾਂ ਦੇ ਨਾਲ ਹਾਈ ਕੋਰਟ ਨੇ ਕਿਹਾ, ਉੱਥੋਂ ਦੀ ਪੁਲਿਸ ਨੇ, ਹਾਈ ਕੋਰਟ ਨੇ ਕਿਹਾ ਕਿ ਅਸੀਂ ਸੰਤੁਸ਼ਟ ਨਹੀਂ ਹਾਂ ਜੋ ਜਾਣਕਾਰੀ ਤੁਸੀਂ ਇਕੱਠੀ ਕਰ ਰਹੇ ਹੋ ਜਾਂ ਇਨਵੈਸਟੀਗੇਸ਼ਨ ਤੁਸੀਂ ਕਰ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਸੀਬੀਆਈ ਜਾਂਚ ਕਰੇਗੀ। ਤੁਹਾਨੂੰ ਲੱਗਦਾ ਹੈ ਕਿ ਅਜਿਹਾ ਹੋ ਸਕਦਾ ਹੁੰਦਾ ਕਿ ਸਬੂਤ ਨੂੰ ਮਿਟਾਇਆ ਜਾ ਸਕੇ, ਕਿਉਂਕਿ ਇਹਦਾ ਬਹੁਤ ਵੱਡਾ ਘਿਨਾਉਣਾ ਜਿਹੜਾ ਇਦਾਂ ਦਾ ਕੰਮ ਹੋਵੇ?
ਇਹ ਹੋ ਨਹੀਂ ਸਕਦਾ, ਇਹ ਹੋ ਰਿਹਾ ਹੈਗਾ, ਇਹ ਹੋ ਰਿਹਾ ਹੈਗਾ। ਪਹਿਲੇ ਰੇਪ ਤੇ ਮਰਡਰ ਨੂੰ ਸੁਸਾਈਡ ਕਹਿੰਦੇ ਹੈਗੇ, ਉਸ ਤੋਂ ਬਾਅਦ ਉੱਥੇ ਜਿਸ ਐਵੀਡੈਂਸ ਜਿੱਥੇ ਹੁੰਦਾ, ਐਵੀਡੈਂਸ ਨੂੰ ਤੋੜਨ ਫੋੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ। ਹਰ ਕੋਸ਼ਿਸ਼ ਉਹ ਕਰ ਰਹੇ ਹੈਗੇ ਸੱਚ ਨੂੰ ਛੁਪਾਉਣ ਦੀ। ਇਹ ਹੋ ਰਿਹਾ ਹੈਗਾ, ਇਸ ਲਈ ਸਾਨੂੰ ਰੋਡ ਤੇ ਆਉਣ ਪਿਆ ਡਾਕਟਰਸ ਨੂੰ। ਆਈਡਲੀ ਕੋਈ ਇਦਾਂ ਦਾ ਕੇਸ ਹੁੰਦਾ, ਉੱਥੇ ਦੀ ਐਡਮਿਨਿਸਟ੍ਰੇਸ਼ਨ, ਉੱਥੇ ਦੀ ਪੁਲਿਸ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈਗੀ ਕਿ ਉਹ ਸੱਚ ਬਾਹਰ ਲੈ ਕੇ ਆਉਣ। ਉਹ ਸੱਚ ਛੁਪਾ ਰਹੇ ਹੈਗੇ, ਇਸ ਲਈ ਆਪਾਂ ਰੋਡ ਤੇ ਆਏ ਹਾਂ। ਹੁਣ ਜਨਤਾ ਨੂੰ ਰਿਸਪੌਂਸਿਬਿਲਟੀ ਚੁੱਕਣੀ ਚਾਹੀਦੀ ਕਿ ਉਹ ਵੀ ਬਾਹਰ ਸਪੋਰਟ ਤੇ ਆਉਣ ਕਿ ਬੀਇੰਗ ਅ ਡਾਕਟਰ ਆਪਾਂ ਕਦੋਂ ਤੱਕ, ਤੁਸੀਂ ਸਮਝੋ, ਆਪਾਂ ਆਪਣੀ ਓਪੀਡੀਜ਼ ਇੰਨਾ ਟਾਈਮ ਨਹੀਂ ਛੱਡ ਸਕਦੇ ਹੈਗੇ ਆ, ਤੇ ਹਰ ਬੰਦੇ ਨੂੰ ਬੋਲਣਾ ਚਾਹੀਦਾ ਤਾਂ ਕਿ ਹਰ ਬੰਦਾ ਬੋਲੇ ਤੇ ਆਪਾਂ ਆਪਣਾ ਕੰਮ ਕਰੀਏ ਜਾ ਕੇ।
ਤਾਂ ਤੁਸੀਂ ਜਿਹੜੇ ਜਿਹੜੇ ਕੋਟ ਪਹਿਨੇ ਹੋਏ ਨੇ, ਖਾਸ ਤੌਰ ਤੇ ਲੜਕੀਆਂ ਦੇ, ਤੁਸੀਂ ਇੱਕ ਵਾਰ ਉਹਨਾਂ ਨੂੰ ਧਿਆਨ ਨਾਲ ਦਿਖਾਓ ਕਿ ਇਹ ਸਿੰਬਲ ਹੈ, ਸਿੰਬਲ ਹੈ ਕਿ ਕਿਸ ਤਰੀਕੇ ਦੇ ਨਾਲ ਖੂਨ ਨਾਲ ਲੱਥਪੱਥ ਉਹ ਲੜਕੀ ਸੀ, ਉਹ ਡਾਕਟਰ ਸੀ, ਤਾਂ ਜਸਟਿਸ ਕਿਸ ਤਰੀਕੇ ਦਾ ਚਾਹੀਦਾ। ਸਿੱਧੇ ਤੌਰ ਤੇ ਡਿਮਾਂਡ ਹੈ ਕਿ ਸਖਤ ਤੋਂ ਸਖਤ ਸਜ਼ਾ ਹੋਵੇ ਔਰ ਫਾਂਸੀ ਦੀ ਸਜ਼ਾ ਜਿਹੜੀ ਹੈ ਉਸ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਟੈਸਟ ਹੋ ਰਹੇ ਆ, ਦੇਸ਼ ਭਰ ਦੇ ਹਸਪੀਟਲ, ਚਾਹੇ ਉਹ ਸਰਕਾਰੀ ਹੋਣ ਜਾਂ ਪ੍ਰਾਈਵੇਟ ਹੋਣ, ਔਰ ਲਗਾਤਾਰ ਜਿਹੜਾ ਇਹ ਪ੍ਰੋਟੈਸਟ ਹੋ ਰਿਹਾ ਔਰ ਡਿਮਾਂਡ ਕੀਤੀ ਜਾ ਰਹੀ ਹੈ ਕਿ ਜਿਹੜੀ ਸਜ਼ਾ ਹੈ ਉਹ ਮੌਤ ਦੀ ਹੋਵੇ। ਔਰ ਪੰਜਾਬ ਦੀ ਸਰਕਾਰ ਵੀ ਇਸ ਮਾਮਲੇ ਨੂੰ ਲੈ ਕੇ ਸੁਹਿਰਦ ਨਜ਼ਰ ਆ ਰਹੀ ਹੈ ਔਰ ਉਹਨਾਂ ਦੇ ਵੱਲੋਂ ਅੱਜ ਡਾਕਟਰਾਂ ਦੀ ਮੀਟਿੰਗ ਵੀ ਬੁਲਾਈ ਜਾ ਰਹੀ ਹੈ। ਫਿਲਹਾਲ ਜਸਟਿਸ ਦੀ ਉਡੀਕ ਕੀਤੀ ਜਾ ਰਹੀ ਹੈ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚੰਡੀਗੜ੍ਹ।